ਸ਼ੌਂਕ ਜੱਟ ਦਾ ਸੋਹਣੀਏ, ਸ਼ੌਂਕ ਜੱਟ ਦਾ ਸੋਹਣੀਏ।
ਕਿਆ ਬਾਤ ਹੈ, ਸਿਰਾ ਹੀ ਲਾਇਆ ਪਿਆ ਬੰਦੇ ਨੇ। ਹੈਂ, ਖੇਤੀ ਸਾਡਾ ਧੰਦਾ ਨਹੀਂ, ਵਿਰਾਸਤ ਹੈ। ਸਾਰੇ ਮੇਰੇ ਭਰਾ ਕਿਤੇ ਏਦਾਂ ਸਮਝਣ ਨਾ, ਖੇਤੀ ਕਰਨ ਰਹੀ ਨਾ, ਹੈਂ ਗੱਲਬਾਤ ਜੈਸੇ ਲਾਈ ਪਈ ਯਾਰ, ਜਿੱਦਾਂ ਮਰਜ਼ੀ ਆ। ਇੱਕ ਵਾਰ ਫੀਲ ਜਿਹਾ ਆਉਂਦਾ। ਇੱਧਰ ਆਇਆ ਸੀ ਯਾਰ ਉੱਚੇ ਪਿੰਡ, ਤੇ ਸਵੇਰੇ ਤੁਰਿਆ ਸੀਗਾ ਤੁਰਿਆ ਸੀਗਾ ਤੇ ਫਾਈਨਲੀ ਦਸ ਵੱਜ ਗਿਆ।
ਅੱਠ ਕੁ ਵਜੇ
ਸਵਾਰੀ ਛੱਡ ਕੇ ਆਪਾਂ ਚੱਲੇ ਆ ਘਰ ਨੂੰ ਵਾਪਸ। ਸਾਜਰੇ ਸਾਜਰੇ ਗੇੜਾ ਲਾ ਜਾਂਦਾ ਤੁਹਾਡੇ ਭਰਾ ਨੇ। ਬਲੌਗ ਦਾ ਸ਼ਾਟ ਮੈਂ ਲਿਆ ਨਹੀਂ ਸੀਗਾ, ਕਿਉਂਕਿ ਨਾਲ ਕੋ ਵੀਰ ਭਰਾ ਮੇਰੇ ਭੈਣ ਕੋ ਭਰਾ ਮੇਰੇ ਨਾਲ ਸੀਗਾ ਨਹੀਂ, ਰੌਣਕ ਮੇਲਾ ਤਾਂ ਕਿ ਇੱਕ ਅੱਧਾ ਸ਼ਾਟ ਲੈ ਲਿਆ। ਮੈਨੂੰ ਵਧੀਆ ਲੱਗਿਆ ਯਾਰ ਖੇਤੀ ਨੇ। ਇੱਧਰ ਕਿੰਨੇ ਬੰਦੇ ਜੁੜੇ ਹੋਏ ਯਾਰ, ਦੇਖੋ ਹਨਾ, ਇੱਕ ਪ੍ਰੋਫੈਸ਼ਨ ਆਪਣਾ ਇਹ ਪੰਜਾਬੀਆਂ ਦਾ। ਕਹਿੰਦੇ ਜ਼ਮੀਨ ਜੱਟ ਦੀ ਮਾਂ ਹੁੰਦੀ ਆ। ਇਹਨੂੰ ਪ੍ਰੋਫੈਸ਼ਨ ਤੌਰ ਤੇ ਆਪਾਂ ਜੇ ਸ਼ੌਂਕ ਨਾਲ ਕਰਾਂਗੇ ਨਾ, ਤਾਂ ਕੰਮ ਵੀ ਵਧੀਆ ਹੋਊਗਾ ਤੇ ਮੁੱਲ ਵੀ ਮੁੜੂਗਾ। ਕੋਈ ਵੀ ਕੰਮ ਯਾਰ ਆਪਾਂ ਸ਼ੌਂਕ ਸ਼ੌਂਕ ਨਾਲ ਕਰਦੇ ਨਾ ਕੋਈ ਵੀ ਕੰਮ ਆ, ਤਾਂ ਸਕਸੈਸ ਮਿਲਦੀ ਆ। ਹੁਣ ਮੈਂ ਗੱਡੀਆਂ ਦਾ ਕੰਮ ਆ, ਮੈਂ ਦੋ ਹਜ਼ਾਰ ਤੇਰਾਂ ਦਾ ਕੰਮ ਕਰਦਾ ਹਾਂ ਹਨਾ, ਸ਼ੌਂਕ ਨਾਲ ਕਰਦਾ ਹਾਂ, ਤਾਂ ਮੈਨੂੰ ਰਿਜ਼ਲਟ ਮਿਲਦਾ ਆ। ਤੇ ਸ਼ੌਂਕ ਨਾਲ ਕੋਈ ਵੀ ਕੰਮ ਕਰੋ ਯਾਰ, ਰੀਝ ਨਾਲ ਕਰੋ, ਰਿਜ਼ਲਟ ਹੰਡਰਡ ਪਰਸੈਂਟ ਮਿਲੂਗਾ। ਤੇ ਬਾਕੀ ਵਾਹਿਗੁਰੂ ਮਿਹਰ ਭਰਿਆ ਹੱਥ ਰੱਖੇ ਸਾਡੇ ਤੇ ਵੀ, ਤੁਹਾਡੇ ਤੇ ਵੀ।
ਕਿ ਹਾਂਜੀ ਬਾਬਿਓ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel ਤੇ। ਤੇ ਲੋਕਲ ਜਿਹਾ ਗੇੜਾ ਸੀਗਾ ਤੇ ਬਸ ਛੱਡ ਕੇ ਆ ਗਿਆ। ਸਵੇਰੇ ਸਾਜਰੇ ਛੇ ਕੁ ਵਜੇ ਉੱਠਿਆ ਸੀਗਾ ਤੇ ਸਾਢੇ ਸੱਤ ਵਜੇ ਸਵਾਰੀਆਂ ਸੱਦਿਆ ਸੀ, ਅੱਠ ਵਜੇ ਉਹਨਾਂ ਕੋਲ ਪਹੁੰਚਿਆ ਸੀਗਾ ਤੇ ਦਸ ਵਜੇ ਛੱਡਤੇ ਆ ਉੱਚੇ ਪਿੰਡ। ਤੇ ਹੁਣ ਚੱਲੇ ਆ ਵਾਪਸ। ਇੱਕ ਦੋ ਨਵਾਂ ਸ਼ਹਿਰ ਕੰਮ ਆ, ਮੈਂ ਕਿਹਾ ਇੱਕ ਲਾਇਸੈਂਸ ਦਾ ਉਹ ਵੀ ਪਤਾ ਕਰ ਜਾਂਦੇ ਆ ਹਨਾ, ਆਇਓ ਤਾਂ ਹੈਗੇ। ਬਾਕੀ ਮੇਰਾ ਭਰਾ ਛੱਤ ਥੋੜੀ ਜਿਹੀ ਮੈਨੂੰ ਪਤਾ ਖਰਾਬ ਜਿਹੀ ਹੋਈ ਹੋ ਨਾ, ਕਾਲੀ ਕਾਲੀ ਹੋਈ, ਇਗਨੋਰ ਕਰਿਓ, ਮੈਲੀ ਜੀ ਬਹੁਤ ਹੋਈ ਆ ਯਾਰ। ਟਾਈਮ ਲੱਗਿਆ ਡਰਾਈ ਕਲੀਨ ਕਰਾਉਣ ਦਾ ਗੱਡੀ ਨੂੰ, ਗੱਤੇ ਗੁੱਤੇ ਮੈਂ ਆਪ ਡਰਾਈ ਕਲੀਨ ਇਹਦੇ ਕਰਤੇ ਸੀਗੇ ਛੋਟੀ ਦੇ, ਤੇ ਹੁਣ ਕਰਾਣੇ ਆ ਇਹਨੂੰ ਡਰਾਈ ਕਲੀਨ। ਗੱਡੀ ਯਾਰ ਜਿੰਨੀ ਸਾਫ਼ ਸੁਥਰੀ ਨਾ ਉਨੀ ਵਧੀਆ ਲੱਗਦੀ, ਉਨੀ ਚਲਾਉਣ ਨੂੰ ਆਪ ਨੂੰ ਵੀ ਫੀਲਿੰਗ ਆਉਂਦੀ ਹੈ ਤੇ ਬਾਕੀ ਸਵਾਰੀ ਨੂੰ ਤਾਂ ਵਧੀਆ ਲੱਗਦੀ ਲੱਗਦੀ ਆ ਹਨਾ। ਕੰਮ ਆਪਾਂ ਯਾਰ ਸ਼ੌਂਕ ਨਾਲ ਕਰਦੇ ਆ ਤੇ ਥੋੜ੍ਹੀਆਂ ਥੋੜ੍ਹੀਆਂ ਕਿਤੇ ਨਾ ਕਿਤੇ ਨਾ, ਪਹਿਲਾਂ ਇੰਨਾ ਸ਼ੌਂਕ ਸੀ ਯਾਰ ਧੁਆਣ ਗੱਡੀਆਂ ਸਪੈਸ਼ਲ ਨਵਾਂ ਸ਼ਹਿਰ ਨੂੰ ਚੱਲਣਾ, ਹੁਣ ਪਤਾ ਨਹੀਂ ਕਾਹਦੇ ਯਾਰ ਗਰਮੀ ਕਰਕੇ ਦਿਲ ਜਿਹਾ ਨਹੀਂ ਕਰਦਾ ਕੁਛ ਕਰਨ ਨੂੰ।
ਇੱਕ ਆਹ ਗੱਡੀ 'ਚ ਤੇ ਇੱਕ ਇਨੋਵਾ ਛਿਆਨਵੇਂ ਪੰਤਾਲੀ 'ਚ ਸੀੜੀਆਂ ਇੱਕੋ ਦਿਨ ਲਵਾਈਆਂ ਸੀ, ਸੇਮ ਇੱਕੋ ਕੰਪਨੀ ਦੀਆਂ, ਕ੍ਰਾਸ ਲਿੰਕ ਦੀਆਂ। ਇਹਦੀ ਵਧੀਆ ਚੱਲੀ ਜਾਂਦੀ ਆ। ਇਨੋਵਾ ਵਾਲੀ ਨੂੰ ਪਤਾ ਨਹੀਂ ਕੀ ਚੱਕਰ ਪੈ ਗਿਆ ਯਾਰ। ਉਹ ਮਤਲਬ ਛੋਟੀ ਗੁੱਡੀਆ ਸੀ ਇੱਕ, ਉਹਨੇ ਪੰਗਾ ਲਿਆ ਸੀ, ਮੁੜ ਕੇ ਉਹ ਸੈੱਟ ਨਹੀਂ ਆਈ। ਮੈਂ ਦੋ ਵਾਰ ਰੀਸੈਟ ਵੀ ਕਰਾਈ, ਰਿਵੋਟ ਵੀ ਕਰਾਈ, ਮੁੜ ਕੇ ਸੈਟਿੰਗ ਆਈ ਨਹੀਂ ਸੀੜੀ ਦੀ ਯਾਰ। ਲੈ ਵੀ ਮੇਰੇ ਵੀਰੋ, ਘੁੰਮਦੇ ਘੁਮਾਉਂਦੇ ਪਹੁੰਚ ਗਏ ਨਵਾਂ ਸ਼ਹਿਰ ਮੇਨ ਹਾਈਵੇ ਜੀਟੀ ਰੋਡ ਤੇ। ਤੇ ਇੱਕ ਲੋਕਲ ਮੇਰਾ ਭਰਾ ਜਾਲੀਆਂ ਜੂੜੀਆਂ ਖੋਲ ਕੇ ਰੱਖਿਆ ਕਰੋ ਯਾਰ, ਆਪਣੇ ਸ਼ਹਿਰ ਚੋਂ ਚਲਾ ਲੀਆਂ ਤੇ ਕਿਤੇ ਬਾਹਰ ਅੰਦਰ ਜਾਣਾ ਤਾਂ ਮੈਂ ਸਾਰੀਆਂ ਖੋਲਿਆ ਸੀਗਾ, ਪਿੱਛੇ ਵਾਲੀ ਵੀ ਖੋਲਿਆ ਸੀਗਾ। ਸਖਤਾਈ ਬਹੁਤ ਹੋ ਗਈ ਤੇ ਇੱਕ ਲੱਗੀ ਵੀ ਇਹ ਵੀ ਖੋਲ ਦੇਣੀ ਆ। ਸਖਤਾਈ ਬਹੁਤ ਹੋ ਗਈ ਮੇਰਾ ਭਰਾ ਹਨਾ।
ਰੂਲ ਫੋਲੋ ਯਾਰ ਕਰਨੇ ਚਾਹੀਦੇ, ਆਪਾਂ ਕਰਦੇ ਹੈ ਨਹੀਂ, ਕਿਉਂਕਿ ਉਮਰ ਦੇ ਹਿਸਾਬ ਨਾਲ ਨਾ ਬੰਦੇ ਨੂੰ ਯਾਰ ਸਮਝ ਆਉਣ ਲੱਗ ਪੈਂਦੀ ਆ। ਆਪਾਂ ਤਾਂ ਹੁਣ ਸਮਝ ਆ ਗਈ ਪੂਰੀ, ਰੂਲ ਫੋਲੋ ਕਰਨੇ ਚਾਹੀਦੇ ਆ। ਪ੍ਰਸ਼ਾਸਨ ਦਾ ਸਾਨੂੰ ਸਾਥ ਦੇਣਾ ਚਾਹੀਦਾ, ਗੌਰਮੈਂਟ ਦਾ, ਕਿਉਂਕਿ ਕਾਲੇ ਸ਼ੀਸ਼ੇ ਫਿਲਮਾਂ 'ਚ ਪਤਾ ਨਹੀਂ ਕਿਆ ਕੁਛ ਹੁੰਦਾ, ਕਿੱਦਾਂ ਦੇ ਬੰਦੇ ਜਾਂਦੇ ਆ, ਤੇ ਕ੍ਰਾਈਮ ਇੱਕ ਵਧੀ ਬਹੁਤ ਜਾਂਦਾ ਆ। ਤਾਂ ਕਰਕੇ ਗੱਡੀ ਆਪਣੀ ਸਿੰਪਲ ਹੀ ਰੱਖੋ, ਕਿਤੇ ਬਾਹਰ ਅੰਦਰ ਜਾਂਦੇ ਆ ਜਾਲੀਆਂ ਜੂੜੀਆਂ ਖੋਲ੍ਹ ਕੇ ਆਓ, ਨਾਲੇ ਚਲਾਨ ਤੋਂ ਬਚਾਇਆ। ਉਹ ਪਹੁੰਚ ਗਿਆ ਨਵਾਂ ਸ਼ਹਿਰ। ਹੁਣ ਲਾਇਸੈਂਸ ਯਾਰ ਇੱਥੇ ਮੇਰਾ ਆਇਆ ਪਿਆ ਤੇ ਉਹ ਲੰਬੀ ਚੌੜੀ ਸਟੋਰੀ ਆ, ਤੁਹਾਨੂੰ ਫੇਰ ਦੱਸੂਗਾ। ਅੰਕਲ ਜੀ, ਅੰਕਲ ਜੀ, ਲੰਘ ਜਾਓ, ਲੰਘ ਜਾਓ ਮਹਾਰਾਜ। ਹੈਂਡੀਕੈਪਟ ਨੂੰ ਤਾਂ ਅਸੀਂ ਪਹਿਲ ਪਹਿਲ ਦੇ ਆਧਾਰ 'ਤੇ ਪਹਿਲ ਦੇਈਦੀ ਆ। ਸਿਆਣਾ ਬਿਆਣਾ ਬਜ਼ੁਰਗ ਹੁੰਦਾ ਯਾਰ ਲੰਘਣ ਵਾਲਾ। ਬਾਈ ਦੀ ਤਾਕੀ ਖੁੱਲੀ ਯਾਰ, ਬਾਈ ਤਾਕੀ ਖੁੱਲੀ ਤੇਰੀ, ਸਵਾਰੀਆਂ ਨਾ ਬਾਹਰ ਛੱਡਣੀ ਭਾਈ। ਤੇ ਲੰਬੀ ਚੌੜੀ ਸਟੋਰੀ ਯਾਰ ਚਲਾਣ ਦੀ, ਤੁਹਾਨੂੰ ਦੱਸੂਗਾ ਮੈਂ ਕਿੱਦਾਂ ਕਿੱਦਾਂ। ਤਾਂ ਸਾਲ ਡੇਢ ਸਾਲ ਹੋ ਗਿਆ ਲਾਇਸੈਂਸ ਮੇਰਾ ਚੰਡੀਗੜ੍ਹ ਚਲਾਨ ਹੋਇਆ ਸੀਗਾ, ਤੇ ਉਹ ਯਾਰ ਬੜਾ ਖੱਜਲ ਕੀਤਾ ਉਹਨਾਂ ਨੇ। ਦੋ ਤਿੰਨ ਵਾਰੀ ਅਪਲਾਈ ਕਰਤਾ, ਹੁਣ ਚੌਥੀ ਵਾਰ ਏਜੰਟ ਨੂੰ ਪੈਸੇ ਦਿੱਤੇ, ਅਪਲਾਈ ਕੀਤਾ। ਹੁਣ ਬਾਈ ਕਹਿੰਦਾ ਨਵਾਂ ਸ਼ਹਿਰ ਆਇਆ ਵਾ, ਰਸੀਦ ਮੇਰੇ ਕੋਲ ਹੈਗੀ ਆ। ਮੈਂ ਕਿਹਾ ਉਹ ਨਵਾਂ ਸ਼ਹਿਰ ਤਾਂ ਆਇਆ, ਉਹ ਜਾ ਕੇ ਪਤਾ ਕਰ ਲੈ ਜਾਂਦਾ। ਹੁਣ ਜੇ ਆਇਆ ਹੋਇਆ ਬੱਸ ਅੱਡੇ ਆਪਣੇ ਡੀ ਟੀ ਓ ਦਫ਼ਤਰ ਤਾਂ ਲੈ ਜਾਂਦੇ ਆ। ਲਾਇਸੈਂਸ ਤੋਂ ਬਿਨਾਂ ਯਾਰ ਤੁਹਾਨੂੰ ਪਤਾ ਹੀ ਆ, ਸਭ ਤੋਂ ਪਹਿਲਾਂ ਜੇ ਕੋਈ ਰੋਕ ਲੈਣਾ ਤਾਂ ਪੁੱਛਦੇ ਲਾਇਸੈਂਸ ਹੀ ਆ। ਤਾਂ ਰੂਲ ਯਾਰ ਫੋਲੋ ਕਰਨੇ ਚਾਹੀਦੇ ਆਪਾਂ। ਸਹੀ ਹੈ ਨਾ ਬਿਲਕੁਲ, ਸਾਡੇ ਕਾਗਜ਼ ਪੱਤਰ ਓਕੇ ਆ, ਸਾਡੀ ਗੱਡੀ ਬਿਲਕੁਲ ਕੋਈ ਜਾਲੀ ਨਹੀਂ, ਕੋਈ ਸ਼ੀਸ਼ਾ ਫਿਲਮ ਬਲੈਕ ਨਹੀਂ ਹੈਗਾ, ਐਨ ਆਪਾਂ ਬਿਲਕੁਲ ਐਨ ਤਣ ਕੇ ਲੰਘੀ ਦਾ ਹਰੇਕ ਜਗ੍ਹਾ ਤੋਂ। ਜੇ ਆਪਾਂ ਯਾਰ ਸਾਡੇ ਕੋਈ ਵੀ ਕਾਗਜ਼ ਪੱਤਰ ਘੱਟ ਆ ਜਾਂ ਕੋਈ ਮਤਲਬ ਸ਼ੀਸ਼ਾ ਕਾਲਾ ਹੈ, ਫਿਲਮ ਲੱਗੀ ਹੋ, ਸਾਡੇ ਦਿਲ 'ਚ ਕਿਤੇ ਨਾ ਕਿਤੇ ਡਰੇ ਰਹਿਣਾ ਯਾਰ ਹੁਣ ਨਾ ਕੋਈ ਹੱਥ ਮਾਰ ਲਵੇ। ਤਾਂ ਕਰਕੇ ਰੂਲ ਨੂੰ ਯਾਰ ਫੋਲੋ ਕਰਿਆ ਕਰੋ ਮੇਰਾ ਭਰਾ, ਤੇ ਪ੍ਰਸ਼ਾਸਨ ਦਾ ਸਾਨੂੰ ਸਾਥ ਦੇਣਾ ਚਾਹੀਦਾ। ਪਹੁੰਚ ਗਏ ਹਾਂ ਬਾਬੇ ਉਹ ਨਵਾਂ ਸ਼ਹਿਰ ਬੱਸ ਸਟੈਂਡ। ਇਹ ਆਪਣੇ ਨਵਾਂ ਸ਼ਹਿਰ ਦਾ ਬੱਸ ਸਟੈਂਡ। ਅਰੇ ਮਿੱਤਰਾ, ਪਹਿਲਾਂ ਪਰਚੀ ਕਟਾ ਲਈ ਪਾਰਕਿੰਗ ਦੀ, ਗੱਡੀ ਸੇਫ ਹੁਣ ਆਪਣੀ। ਲੈ ਬਈ ਗੱਡੀ ਲਾਤੀ ਆ, ਜਾ ਜੀ ਅੰਦਰ। ਬੜੇ ਪੰਗੇ ਯਾਰ, ਬੜੇ ਪੰਗੇ। ਹੁਣ ਵੀ ਏਦਾਂ ਹੀ ਚੱਲੇ ਆ, ਬਹੁਤ ਪੰਗੇ ਆ। ਵੀਹ ਰੁਪਏ ਏਦਾਂ ਹੀ ਗਏ ਯਾਰ, ਕੋਈ ਫਾਇਦਾ ਨਹੀਂ ਹੋਇਆ। ਕਹਿੰਦੇ ਲਾਇਸੈਂਸ ਆਇਆ ਨਹੀਂ, ਫਾਈਲ ਲੈ ਕੇ ਇੱਥੇ ਜਮ੍ਹਾਂ ਕਰਾਓ, ਇੱਥੇ ਫੋਟੋ ਕਰਾਓ ਤਾਂ ਹੋਣਾ ਕਹਿੰਦੇ ਕੰਮ। ਇਹ ਇੰਨਾ ਖੱਜਲ ਕਰਦੇ ਨੇ ਯਾਰ, ਇੰਨਾ ਖੱਜਲ ਕਰਦੇ ਏਜੰਟ। ਬਲਾਚੌਰ ਆਪਣੇ ਕਚਹਿਰੀਆਂ 'ਚ ਉਹਨੂੰ ਪੇਮੈਂਟ ਵੀ ਦਿੱਤੀ ਸੀ ਪੰਦਰਾਂ ਸੌ ਰੁਪਈਆ। ਮੈਨੂੰ ਕਹਿੰਦਾ ਆਹ ਲੈ ਰਸੀਦ ਨੰਬਰ, ਲਾਇਸੈਂਸ ਤੇਰਾ ਨਵਾਂ ਸ਼ਹਿਰ ਪਿਆ D T O office, R T O office. ਇੱਥੇ ਆਇਆ, ਇੱਥੇ ਕਹਿੰਦੇ ਪਹਿਲਾਂ ਫਾਈਲ ਲੈ ਕੇ ਆ, ਫਿਰ ਤੇਰੀ ਫੋਟੋ ਹੋਣੀ ਆ। ਉਹਨੇ ਕੋਈ ਫਾਈਲ ਨਹੀਂ ਦਿੱਤੀ, ਪਹਿਲਾਂ ਰਸੀਦ ਵੀ ਨਹੀਂ ਦਿੱਤੀ ਸੀ। ਇੰਨਾ ਯਾਰ ਖੱਜਲ ਕਰਦੇ, ਪੈਸੇ ਲੈ ਕੇ ਵੀ ਖੱਜਲ ਕਰਦੇ। ਇੰਨਾ ਕਰਪਟ ਸਿਸਟਮ ਆ ਆਪਣੇ ਇੰਡੀਆ ਦਾ ਯਾਰ, ਬਹੁਤ ਖੱਜਲ ਕਰਦੇ। ਤੁਸੀਂ ਪੈਸੇ ਲੈਣੇ ਸਹੀ ਕੰਮ ਤਾਂ ਕਰੋ ਯਾਰ, ਪੈਸੇ ਲੈ ਕੇ ਵੀ ਹੱਦ ਆ ਯਾਰ। ਪਾਰਕਿੰਗ ਵੀ ਐਵੇਂ ਗਈ ਤੇ ਪੰਦਰਾਂ ਸੌ ਰੁਪਈਆ ਵੀ ਐਵੇਂ ਗਿਆ ਮੈਨੂੰ ਲੱਗਦਾ, ਪਰ ਐਵੇਂ ਤਾਂ ਨਹੀਂ ਗਿਆ। ਜਾ ਕੇ ਕਰਦੇ ਆ ਉਹਦੀ, ਚਾੜ੍ਹਦੇ ਆ ਅਸੀਂ ਤਾਂ ਉਹਦੀ। ਹੁਣ ਨਾ ਤਾਂ ਮੈਂ ਕਾਹਨੂੰ ਲੈਣਾ, ਆਪਣੇ ਕਚਹਿਰੀਆਂ 'ਚ ਬੈਠਦਾ ਬੰਦਾ ਤੇ ਮਾੜੀ ਲਾਹਨੇ ਮਾੜੀ ਲਾਹ ਪਾ ਕਰਦੇ ਆ। ਦੋ ਤਿੰਨ ਵਾਰੀ ਖੱਜਲ ਕਰਤਾ। ਪਹਿਲਾਂ ਉੱਪਰ ਕੋਰਟ 'ਚ ਭੇਜਿਆ, ਉਹ ਕਹਿੰਦੇ ਤੁਹਾਡੇ ਕੋਲ ਕਿਆ ਰਸੀਦ ਤੱਕ ਨਹੀਂ ਸਾਨੂੰ ਦਿੱਤੀ। ਰਸੀਦ ਲੈ ਕੇ ਹੁਣ ਕਹਿੰਦੇ ਫਾਈਲ ਲੈ ਕੇ ਆਓ, ਫਿਰ ਫੋਟੋ ਹੋਣੀ। ਬਹੁਤ ਯਾਰ ਤੜਪੰਚ ਆ, ਕਰਪਟ ਸਿਸਟਮ ਆ, ਗੱਲ ਕੁਛ ਨਹੀਂ, ਬਸ ਸਿਸਟਮ ਕਰਪਟ ਆ।
ਪੈਸੇ ਸਿੱਟੀ ਜਾਓ, ਤਮਾਸ਼ਾ ਦੇਖੀ ਜਾਓ। ਹਰ ਬੰਦੇ ਦੀ ਲਾਈਫ 'ਚ ਟੈਨਸ਼ਨ ਹੈ, ਹਰ ਬੰਦੇ ਦੀ ਲਾਈਫ 'ਚ ਟੈਨਸ਼ਨ ਹੈ। ਜਿਹਦੇ 'ਚ ਨਹੀਂ ਹੈਗੀ ਤਾਂ ਮੈਨੂੰ ਦੱਸ ਦਿਓ। ਪੈਸੇ ਵਾਲਾ ਵੀ ਦੁਖੀ ਆ ਤੇ ਜਿਹਦੇ ਕੋਲ ਨਹੀਂ ਪੈਸੇ ਉਹ ਵੀ ਦੁਖੀ ਆ, ਸਾਰੇ ਦੁਖੀ ਆ। ਕੋਈ ਨਾ ਕੋਈ ਪ੍ਰੋਬਲਮ ਤਾਂ ਚੱਲਦੀ ਆ, ਕੋਈ ਨਾ ਕੋਈ ਟੈਨਸ਼ਨ ਤਾਂ ਸਿਰ ਦਰਦੀ ਰਹਿੰਦੀ ਰਹਿੰਦੀ ਆ ਬੰਦੇ ਨੂੰ। ਤੇ ਇੱਕ ਪਾਸੇ ਮਨ ਐਨ ਸੈਟਿਸਫਾਈ ਖੁਸ਼ ਸੀਗਾ ਵੀ ਵਧੀਆ ਗੇੜਾ ਲੱਗ ਗਿਆ, ਟਾਈਮ ਸਿਰ ਵਿਹਲੇ ਹੋ ਗਏ, ਆਉਣ ਜਾਣ ਹੋਈ ਆ। ਤੇ ਦੂਜੇ ਪਾਸੇ ਆ ਲਾਇਸੈਂਸ ਨਹੀਂ ਮਿਲਿਆ ਯਾਰ। ਉਹਨੇ ਮੈਨੂੰ ਏਜੰਟ ਨੇ ਤਿੰਨ ਚਾਰ ਦਿਨ ਹੋ ਗਏ ਕਹਿੰਦੇ ਨੂੰ, ਕਹਿੰਦਾ ਜਾਇਆ ਬਾਈ ਤੇਰਾ ਲਾਇਸੈਂਸ ਉੱਥੇ ਪਿਆ, ਸਾਈਨ ਕਰਕੇ ਆਪਣੇ ਲਾਇਸੈਂਸ ਲੈ ਆਈ, ਏਜੰਟ ਕਹਿੰਦਾ ਮੈਨੂੰ। ਤੇ ਇੱਥੇ ਕਹਿੰਦੇ ਕਹਿੰਦਾ ਯਾਰ ਕੋਈ ਗੱਲ ਨਾ ਕੋਈ ਬਾਤ ਨਾ, ਆਪਣੀ ਫਾਈਲ ਕਹਿੰਦਾ ਇੱਥੇ ਲੈ ਕੇ ਆਓ, ਇੱਥੇ ਸਬਮਿਟ ਕਰਾਓ, ਫਿਰ ਤੁਹਾਡੀ ਫੋਟੋ ਹੋਣੀ ਆ, ਫਿਰ ਤੁਹਾਡੇ ਸਾਈਨ ਹੋਣੇ, ਫਿਰ ਤੁਹਾਨੂੰ ਦੂਜਾ ਮਿਲਣਾ ਲਾਇਸੈਂਸ। ਉਸ ਬੰਦੇ ਏਜੰਟ ਨੇ ਮੈਨੂੰ ਦੱਸਿਆ ਕੁਛ ਨਹੀਂ, ਜਿੱਕੋ ਮੈਂ ਫਾਈਲ ਭਰਾਈ ਵੀ ਹੈ ਸ਼ਹਿਰ, ਹਾਲਾਂਕਿ ਰਸੀਦ ਤੱਕ ਨਹੀਂ ਮੈਂ ਦਿੱਤੀ, ਇੱਕ ਫੋਨ 'ਚ ਫੋਟੋ ਖਿੱਚੀ ਸੀ ਮੈਂ। ਹੁਣ ਪਰਸੋਂ ਚੌਥ ਕੋ ਰਸੀਦ ਲੈ ਕੇ ਆਇਆ, ਉਹ ਰਸੀਦ ਵੀ ਕਿਸੇ ਕੰਮ ਦੀ ਨਹੀਂ ਹੈਗੀ। ਤੇ ਹੁਣ ਉਹ ਕੋ ਜਾਣਾ, ਕਹਿਣਾ ਦੇ ਯਾਰ ਫਾਈਲ, ਨਹੀਂ ਤਾਂ ਪੈਸੇ ਮੋੜ। ਇੰਨਾ ਖੱਜਲ ਖਰਾਬਾ ਯਾਰ ਕਰਦੇ ਏਜੰਟ, ਬਸ ਪੈਸੇ ਹੜੱਪ ਲੈਣ ਕਿਸੇ ਨਾ ਕਿਸੇ ਬਹਾਨੇ। ਪੈਸੇ ਪੈਸੇ ਦੀ ਦੌੜ ਲੱਗੀ ਉਹ ਦੁਨੀਆ ਤੇ, ਕੰਮ ਕਿਸੇ ਦਾ ਹੋਵੇ ਚਾਹੇ ਨਾ ਹੋਵੇ, ਅਗਲਾ ਖੱਜਲ ਹੋਈ ਜਾਵੇ। ਆਪਣੇ ਤਾਂ ਉਹਨੇ ਪੈਸੇ ਲੈ ਕੇ ਜੇਬ 'ਚ ਪਾ ਲਏ, ਮੈਂ ਖੱਜਲ ਹੋਣ ਲੱਗਿਆ ਵੈਸੇ ਨਵਾਂ ਸ਼ਹਿਰ। ਹੁਣ ਜੇ ਸਪੈਸ਼ਲ ਆਉਂਦਾ ਨਾ, ਚਾਰ ਪੰਜ ਸੌ ਦਾ ਤੇਲ ਫੂਕਦਾ, ਸੌ ਦੋ ਸੌ ਖਾਂਦਾ ਪੀਂਦਾ ਨਾ, ਫੇਰ ਖੱਜਲ ਹੋ ਕੇ ਜਾਂਦਾ, ਪੰਦਰਾਂ ਸੌ ਦਿੱਤਾ ਵਾ। ਇੱਦਾਂ ਦਾ ਯਾਰ ਸਿਸਟਮ ਆ। ਤੇ ਜੈ ਬਾਬੇ ਪੀਰਾਂ ਦੀ ਕਰੋ ਬਾਬੇ, ਉਹ ਵੀ ਬਹੁਤ ਮੰਨੀ ਪਰਮੰਨੀ ਜਗ੍ਹਾ ਹੈ ਸਾਡੇ ਨਵਾਂ ਸ਼ਹਿਰ ਲੰਗੜੋਏ। ਜੈ ਬਾਬੇ ਪੀਰਾਂ ਦੀ। ਲੈ ਵੇ ਬਾਬੇ, ਉਹ ਫਾਈਨਲੀ ਪਹੁੰਚ ਗਏ ਸ਼ਹਿਰ ਬਲਾਚੌਰ, ਪੌਣੇ ਗਿਆਰਾਂ ਹੋ ਗਏ ਆ। ਹੁਣ ਮੈਂ ਕਿਹਾ ਇੱਕ ਨਾ ਰਾਈਟ ਸਾਈਡ ਦੀ ਟਿਊਬ ਝੜੀ ਵੀ ਆ, ਨਾਲੇ ਉਹ ਪਵਾ ਲੈਂਦੇ ਆ ਛੋਟੀ ਦੀ, ਤੇ ਨਾਲੇ ਨਾਲੇ ਬੜੇ ਹਾਰਨ ਬੰਦ ਹੋਏ ਵੇ ਯਾਰ। ਉਦੋਂ ਵਾਲੇ ਆਂਸੀ ਗਏ ਸੀ, ਉਹਨੇ ਕਿਆ ਕੀਤਾ ਸੀ ਆ ਰੈਗੂਲੇਟਰ ਪਤਾ ਨਹੀਂ ਕੁਛ ਸਾਫ਼ ਕਰਾਇਆ ਸੀਗਾ ਤਾਂ ਉਹ ਤਾਰ ਖੁੱਲ੍ਹ ਗਈ ਆ, ਹਾਰਨ ਬੜੇ ਬੰਦ ਹੋਏ ਵੇ। ਨਾਲੇ ਮੈਂ ਕਿਹਾ ਬੜੇ ਹਾਰਨ ਚਲਾ ਲੈਂਦੇ ਜੇ ਦੀਪਾ ਭਰਾ ਆਪਣਾ ਹੋਇਆ। ਆਹ ਛੋਟੇ ਮਰ ਕੇ ਤਾਂ ਕੋਈ ਫੀਲਿੰਗ ਹੀ ਨਹੀਂ ਆਉਂਦੀ ਯਾਰ, ਸਾਈਕਲ ਵਾਲਾ ਵੀ ਸਾਈਡ ਨਹੀਂ ਦਿੰਦਾ। ਤੇ ਪਹੁੰਚਣ ਲੱਗੇ ਆਪਣੇ ਦੀਪੇ ਇਲੈਕਟ੍ਰੀਸ਼ਨ ਕੋ। ਟਿਊਬਾਂ ਟਿਊਬਾਂ ਪਤਾ ਨਹੀਂ ਕਾਹਤੇ ਸੜੀ ਜਾਂਦੀ ਹੈ, ਪਤਾ ਨਹੀਂ ਕੀ ਚੱਕਰ ਆ। ਪੰਜਵੀਂ ਛੇਵੀਂ ਵਾਰ ਟਿਊਬਾਂ ਪਾਤੀਆਂ, ਸਾਲਾ ਸਮਝ ਨਹੀਂ ਲੱਗਦਾ। ਆ ਕਿਹੜੀ ਪਹਿਲਾਂ ਉਸ ਰਾਮ ਦੀ ਪਈ ਹੋਈ।
ਹਾਂਜੀ, ਜਰਮਨੀ ਟੂਬ ਆ।
ਆ ਜਰਮਨ ਟਿਊਬਾਂ ਪਤਾ ਨਹੀਂ ਯਾਰ, ਓਰੀਜਨਲ ਓਰੀਜਨਲ ਟਿਊਬਾਂ ਪਾਈ ਦੀਆਂ ਫੇਰ ਵੀ ਸੜੀ ਜਾਂਦੀਆਂ, ਕੀ ਚੱਕਰ ਹੈ ਇਹ?
ਝੜ ਗਈ ਹੈ ਭਾਜੀ ਇਹ।
ਝੜ ਤਾਂ ਗਈ ਆ, ਰੀਜਨ ਕਿਆ ਹੋਊਗਾ? ਇਹ ਤਿੰਨ ਕੁ ਮਹੀਨਿਆਂ ਵਿੱਚ ਟਿਊਬਾਂ ਝੜੀ ਜਾਂਦੀ ਆ।
ਨਹੀਂ ਤਾਂ ਗੱਡੀ ਲੱਗੀ ਉਹ
ਰਿਲੇ ਵੀ ਬੜੀ ਲਾਈ ਉਹ ਦੀਪੇ ਨੇ। ਤੂੰ ਆ ਪਾ ਦੇ ਨਵੀਂ, ਫੇਰ ਦੇਖਦੇ ਉਹਦੇ ਆਏ ਤੇ ਪੁੱਛਦੇ। ਇੱਕ ਹੋਰ ਨਾਲੇ ਮੇਰਾ ਭਰਾ ਤਾਰ ਹਿੱਲੀ ਹੋ ਕੋਈ ਯਾਰ। ਲੈ ਵੀ ਨੁਕਸ ਲੱਭ ਲਿਆ ਸਾਡੇ ਭਰਾ ਨੇ, ਤਾਰ ਖੁੱਲੀ ਉਹ ਅਰਥ ਵਾਲੀ।
ਨਹੀਂ ਭਾਜੀ।
ਇਹ ਦੇਖ ਮੈਂ ਉਦੋਂ ਇਹ ਲਈ ਸੀ ਸੱਚੀ, ਮੈਂ ਦੱਸਿਆ ਸੀਗਾ ਬਾਈ ਨੂੰ, ਮੈਂ ਅਰਥ ਵਾਲੀ ਤਾਰ ਖੁੱਲੀ ਵਾ ਤੇ ਟਿਊਬ ਪਾਤੀ ਆ। ਮੈਂ ਸੋਚਿਆ ਸੀ ਲੱਗੂ ਘੰਟਾ, ਦੀਪਾ ਇੱਥੇ ਹੈ ਨਹੀਂ, ਪਰ ਛੇਤੀ ਹੋਣ ਲੱਗਿਆ ਕੰਮ, ਹੋ ਗਿਆ ਛੇਤੀ ਕੰਮ, ਵਧੀਆ। ਚਲੋ ਅੱਜ ਪਹਿਲੀ ਵਾਰ ਹੋਇਆ ਆਉਂਦਿਆਂ ਦਾ ਕੰਮ ਹੋ ਗਿਆ, ਨਹੀਂ ਤਾਂ ਘੰਟਾ ਚੌਂਕੀ ਭਰਨੀ ਪੈਂਦੀ। ਨਵਾਂ ਹੀ ਕੰਮ।
ਕਵਰ ਫਸਦਾ, ਛੋਟਿਆਂ ਨੂੰ ਕਦੇ ਨਹੀਂ ਫਸਦਾ? ਛੋਟਿਆਂ ਨੂੰ ਕਿਉਂ ਨਹੀਂ ਫਸਦਾ ਭਾਲੂ ਜੀ?
ਭਾਜੀ ਧੱਕਾ ਹੋਇਆ।
ਧੱਕਾ ਨਾ ਕਰੋ ਵੀਰ ਜੀ, ਧੱਕਾ ਨਹੀਂ ਕਰਨਾ।
ਭਾਜੀ ਧੱਕਾ। ਵੀਰ ਜੀ ਧੱਕਾ ਕਰੀ ਜਾਂਦੇ ਆ।
ਸਾਡੇ ਛੋਟੇ ਫਸਦੇ ਨੇ ਹੁਣ ਬੜੇ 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 ਅੱਜ ਚਾਲੂ ਕੀਤੇ, ਅੱਜ ਫਸੇ ਜਾਂਦੇ ਆ। ਕੰਨਾਂ 'ਚ ਧੂੰਆਂ ਕੱਢਦੇ ਨੇ ਮੁੰਡੇ ਦੇ।
ਇਹਦਾ ਭਾਜੀ ਚੱਕਰ ਹੋਰ ਹੈ।
ਚੱਕ ਚੱਕਰ ਕੀ ਹੈ, ਚੱਕਰ ਕੀ ਹੈ? ਕਾਫੀ ਟਾਈਮ ਦੇ ਇੱਦਾਂ ਕਰਦੇ ਇਹ। ਚਲੋ ਨਵੇਂ ਨਵੇਂ ਕੰਮ ਹੁੰਦੇ ਆ। ਦੇਖੋ ਗਿਆਰਾਂ ਸਾਢੇ ਗਿਆਰਾਂ ਹੋ ਗਏ ਆਉਣ ਦਾ ਦੁਕਾਨ ਤੇ ਟਾਈਮ ਦੇਖ ਲਓ ਭਰਾ ਬੰਦਿਆਂ ਦੇ।
ਉਹ ਹਜੇ ਵੀ ਫਸਦੇ ਆ। ਕਵਰ ਫਸਦਾ।
ਇਹ ਚੱਕਰ ਕੀ ਹੈ? ਨਬਜ਼ ਉਸਤਾਦ ਨੇ ਫੜਨੀ, ਨਬਜ਼ ਉਸਤਾਦ ਨੇ ਆਦਤ ਨੇ ਮੂੰਹ ਥੱਲੇ ਨੂੰ ਕਰ ਲਿਆ, ਭਰਾ ਸੰਗਦਾ ਬਹੁਤ ਇੱਕ ਤਾਂ ਉਸਤਾਦ ਬਹੁਤ ਸੰਗਦਾ। ਤਾਂ ਦੁਕਾਨ ਸਰਮੀਲਾ ਉਸਤਾਦ ਤੁਹਾਡਾ ਨਾ ਟਾਈਮ ਦੇਖੋ ਨਾ ਆਉਣ ਦਾ ਉਦਾਂ ਗਿਆਰਾਂ ਵੱਜ ਕੇ ਵੀਹ ਮਿੰਟ ਹੋ ਗਏ, ਹੁਣ ਦੁਕਾਨ ਤੇ ਪਹੁੰਚਿਆ ਮੁੰਡਾ।
ਇਹ ਭਾਜੀ ਸ਼ਰਮੀਲਾ ਹੈ, ਸ਼ਰਮੀਲਾ।
ਓਏ ਹੋਏ, ਉਹ ਕੱਢਤਾ ਧੂੰਆਂ। ਓ ਮਾਈ ਗੋਡ, ਚੱਕਰ ਕੀ ਹੈ?
ਆ ਪਿਆ ਦਾ ਫੋਗ ਲੈਂਪ ਦਾ ਕਟੋੜਾ ਬਦਲਣਾ ਹੋਰਨਾਂ ਦਾ ਯਾਰ।
ਲੈ ਵੇ ਮਿੱਤਰਾ, ਕੰਮ ਕੁਮ ਕਰਾ ਕੇ ਤੁਰ ਪਿਆ। ਹੁਣ ਪੈਂਦਾ ਪੜਾਕਾ। ਰਿਲੇ ਖਰਾਬ ਸੀ ਯਾਰ, ਤਾਂ ਹਾਰਨ ਫਸੀ ਜਾਂਦੇ ਸੀਗੇ। ਬੜਾ ਭੈੜਾ ਕੰਮ ਸੀ। ਉਧਰੋਂ ਕੋਈ ਮੂਹਰੇ ਆ ਜਾਂਦਾ ਸੀਗਾ, ਹਾਰਨ ਦੱਬਣਾ, ਹਾਰਨ ਫਸਿਆ ਰਹਿ ਜਾਂਦਾ ਸੀਗਾ ਰਿਲੇ ਕਰਕੇ। ਹਾਰਨ ਬੰਦ ਨਹੀਂ ਹੁੰਦਾ ਸੀ ਮੁੜ ਕੇ। ਰੈਪੂਟੇਸ਼ਨ ਜੀ ਬਹੁਤ ਡਾਊਨ ਹੁੰਦੀ ਸੀਗੀ, ਘਟਾ ਜਿਹਾ ਹੁੰਦਾ ਸੀ। ਅਗਲੇ ਨੇ ਕਹਿਣਾ ਪਤਾ ਨਹੀਂ ਕਿਉਂ ਹਨਾ ਹਾਰਨ ਮਾਰੀ ਜਾਂਦਾ, ਪਰ ਅਗਲੇ ਨੂੰ ਕਿਹਾ ਦੱਸੀਏ ਸਾਡੀ ਮਜਬੂਰੀ ਹੈ, ਹਾਰਨ ਆਪਣੇ ਆਪ ਵੱਜੀ ਜਾਂਦੇ ਆ। ਤਾਂ ਰਿਲੇ ਪਵਾ ਲਈ ਆ ਤੇ ਟਿਊਬ ਪਵਾ ਲਈ ਆ। ਤੇ ਹੁਣ ਮੈਂ ਕਿਹਾ ਰਾਣੀ ਸੁੰਦਰਾ ਲਾਈਏ ਘਰੇ ਤੇ ਦੂਜੀ ਧਵਾ ਦਈਏ। ਰੱਛ ਬੜਾ ਯਾਰ ਸ਼ਹਿਰ 'ਚ ਵੋਟਾਂ ਕਰਕੇ, ਬੜਾ ਰੱਛ ਪਿਆ ਯਾਰ ਵੋਟਾਂ ਕਰਕੇ। ਇਲੈਕਸ਼ਨ ਚੱਲ ਰਿਹਾ, ਇਲੈਕਸ਼ਨ, ਬਾਹਲਾ ਰੱਛ ਪਿਆ ਪਿਆ ਯਾਰ। ਤੇ ਮੇਰੇ ਵੀਰਿਓ, ਮੇਰੇ ਵੀਰਿਓ ਭਰਿਆ ਪਿਆ ਸ਼ਹਿਰ ਬਲਾਚੌਰ ਸਾਰਾ, ਸ਼ਹਿਰ ਤੋਂ ਲੈ ਕੇ ਸਿਆਣੇ ਤੱਕ ਤਿੰਨ ਕਿਲੋਮੀਟਰ ਤੱਕ ਰੱਛੇ। ਕਦੇ ਕੋਈ ਗੱਡੀ ਆ ਜਾਂਦੀ, ਕਦੇ ਕੋਈ ਆ ਜਾਂਦੀ। ਦਸ ਮਿੰਟ ਹੋ ਗਏ ਮੈਨੂੰ ਇੱਥੇ ਫਸੇ ਨੂੰ। ਮੋੜ ਤੇ ਕਦੇ ਕੋਈ ਗੱਡੀ ਆ ਜਾਂਦੀ, ਕਦੇ ਕੋਈ ਗੱਡੀ ਆ ਜਾਂਦੀ, ਕਦੇ ਕੋਈ ਯਾਰ। ਵੋਟਾਂ ਕਰਕੇ ਇੰਨਾ ਰੱਛ ਪਿਆ ਪਿਆ। ਚੰਗਾ ਪੰਗਾ ਲੈ ਲਿਆ ਇੱਧਰੋਂ ਆਉਣ ਦਾ ਯਾਰ। ਤੇ ਆਪਣਾ ਭਰਾ ਵੀ ਆ ਗਿਆ, ਪੰਕਜ ਭਰਾ ਹੈ। ਤੇ ਆਪਣਾ ਭਰਾ ਵੀ ਫਸਿਆ ਵਿੱਚ ਹੈ ਨਾਲ ਬੀਜੇਪੀ ਤੋਂ। ਠੰਡੇ ਪੀਂਦੇ ਜਾਮ ਲਵਾਇਆ ਵਾ, ਘੰਟਾ ਹੋ ਗਿਆ। ਕਿਆ ਗੱਲ ਆ, ਕਿੱਦਾਂ ਫਿਰ?
ਅੱਜ ਇਲੈਕਸ਼ਨ।
ਚੰਗਾ ਫਸ ਗਿਆ ਯਾਰ ਮੈਂ ਜਾਮ 'ਚ, ਮਸੀਂ ਲੰਘਿਆ ਯਾਰ ਜਾਮ 'ਚ। ਕਦੇ ਕੋਈ ਗੱਡੀ ਆ ਜਾਂਦੀ ਮੋਹਰੇ, ਕਦੇ ਕੋਈ ਗੱਡੀ, ਇਲੈਕਸ਼ਨ ਕਰਕੇ ਨਾ।
ਕੋਈ ਯਾਰ ਦੂਜਾ ਹੈ ਨਹੀਂ, ਟ੍ਰੈਫਿਕ ਕੰਟਰੋਲ ਕਰਨ ਵਾਲਾ ਹੈ ਨਹੀਂ, ਤਾਂ ਉੱਥੇ ਇੰਨਾ ਟਾਈਮ ਲੱਗਿਆ। ਲੋਕੀ ਮਾੜਾ ਮਾੜੀ ਜਗ੍ਹਾ 'ਚ ਲਿਆ ਕੇ ਫਸਾਈ ਜਾਂਦੇ, ਪਹਿਲਾਂ ਸਾਨੂੰ ਲੰਘ ਲੈਣ ਦਿਓ, ਸਾਨੂੰ ਲੰਘ ਲੈਣ ਦਿਓ। ਯਾਰ ਦੋ ਮਿੰਟ ਦੀ ਕਾਹਲੀ ਯਾਰ ਕਿਤੇ ਲੈ ਜਾਂਦੀ ਬੰਦੇ ਨੂੰ, ਪਤਾ ਨਹੀਂ ਕਿਉਂ ਇੰਨੀ ਕਾਹਲੀ ਕਰਦੇ ਬੰਦੇ, ਕਿਉਂ ਕਰਦੇ ਕਾਹਲੀ ਇੰਨੀ, ਪਤਾ ਨਹੀਂ ਕਿੱਥੇ ਅੱਗ ਬੁਝਾਉਣੀ ਹੁੰਦੀ ਜਾ ਕੇ ਬੰਦਿਆਂ ਨੇ ਯਾਰ।
ਲੰਘਿਆ ਯਾਰ ਜਾਮ ਚੋਂ। ਜਿੰਨੀ ਮੈਂ ਸੋਚਿਆ ਸੀ ਜਿੰਨਾ ਛੇਤੀ ਆ ਗਿਆ ਉਨਾ ਹੀ ਲੇਟ ਹੋ ਗਿਆ। ਪੰਦਰਾਂ ਵੀਹ ਮਿੰਟ ਲੱਗ ਗਏ ਮੈਨੂੰ ਜਾਮ 'ਚ ਖੜੇ ਨੂੰ, ਆਪਣੇ ਮਤਲਬ ਐਨ ਪਿੰਡ ਆਪਣੇ ਸ਼ਹਿਰ ਦੇ ਕੋਲੇ ਫਸੇ ਨੂੰ ਵੀਹ ਮਿੰਟ ਲੱਗ ਗਏ, ਕਿਉਂਕਿ ਇਲੈਕਸ਼ਨ ਕਰਕੇ ਸਾਰੇ ਪਾਸੇ ਆਹੀ ਹਾਲ ਆ। ਤੇ ਬਾਕੀ ਬਾਬੇ ਇਹ ਸੀਗਾ ਅੱਜ ਦਾ ਬਲੌਗ। ਜੇ ਬਲੌਗ ਵਧੀਆ ਲੱਗਿਆ ਤਾਂ ਮੇਰਾ ਭਰਾ ਕਰਿਓ ਯਾਰ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਕਰਿਓ ਲਾਈਕ ਤੇ ਸੋਹਣਾ ਛੱਡਿਓ ਕਮੈਂਟ। ਤੇ ਬਾਕੀ ਮਿਲਦੇ ਆ ਕਿਸੇ ਨੈਕਸਟ ਬਲੌਗ 'ਚ ਕਰੇ ਕੰਟੈਂਟ ਦੇ ਨਾਲ। ਸਤਿ ਸ੍ਰੀ ਅਕਾਲ ਬਾਬਿਓ। ਤੇ ਹੁਣ ਬਰਾਤਾਂ ਚੱਲ ਪਣੀਆਂ, ਘੈਂਟ ਘੈਂਟ ਬਲੌਗ ਕਮਿੰਗ ਸੂਨ ਬਾਬਿਓ, ਲਾਈਕ ਕਰ ਦਿਓ।
ਤੇ ਬਾਕੀ ਬਾਕੀ ਬਰਾਤਾਂ ਹੁਣ ਸਟਾਰਟ ਹੋ ਗਈਆਂ, ਘੈਂਟ ਘੈਂਟ ਬਲੌਗ, ਸਾਰੇ ਬੰਦੇ ਇਕੱਠੇ ਹੋ ਜਾ ਕਰਨੇ, ਪੂਰੀਆਂ ਲਹਿਰਾਂ ਬਹਿਰਾਂ ਕੱਢਿਆ ਕਰਨੀਆਂ ਐਤਕੀ। ਤੇ ਪਰਸੋਂ ਨੂੰ ਪਹਿਲੀ ਬਰਾਤ ਆ, ਲਾਣੇ ਆ ਰੌਣਕਾਂ ਬਾਬੇ ਉਹ ਵੀ।
ਫਾਈਨਲੀ ਲੈ ਵੀ ਮਿੱਤਰਾ ਘਰੇ ਪਹੁੰਚ ਗਏ। ਘਰੇ ਪਹੁੰਚੇ ਤਾਂ ਵਾਈਫਾਈ ਬੰਦ ਪਿਆ ਸੀ, ਹੁਣ ਬਾਈ ਹੁਣੀ ਸੱਦੇ ਆ, ਆਪਣਾ ਸਮਾਨ ਸਮਾਨ ਪੱਤਾ ਲੈ ਕੇ ਆਏ ਆ। ਤੇ ਵਾਈਫਾਈ ਨੂੰ ਯਾਰ ਪਤਾ ਨਹੀਂ ਕੀ ਚੱਕਰ ਪੈ ਗਿਆ, ਲੋਸ ਤੇ ਚੱਲਦਾ ਆ, ਪਿੱਛੋਂ ਤਾਰ ਤੋਂ ਟੁੱਟ ਗਿਆ ਕੋਈ। ਹੁਣ ਲੇਜ਼ਰ ਲਾ ਗਿਆ ਬਾਈ ਨਾਲ, ਕਹਿੰਦਾ ਯਾਰ ਤੀਹ ਤੱਕ ਜਾਊਗੀ ਪਾਵਰ, ਮੈਨੂੰ ਦੱਸ ਦੀ। ਤੇ ਇਹ ਯਾਰ ਬਹੁਤ ਅੱਗੇ ਕਦੇ ਨਹੀਂ ਪ੍ਰੋਬਲਮ ਆਈ, ਮੇਰੇ ਚਾਰ ਸਾਲ ਤੋਂ ਵਾਈਫਾਈ ਲੱਗਿਆ ਆ, ਦੋ ਕੁ ਮਹੀਨੇ ਤਾਂ ਇੰਨੀ ਪ੍ਰੋਬਲਮ ਆਉਂਦੀ, ਮਹੀਨੇ 'ਚ ਚਾਰ ਚਾਰ ਵਾਰ ਤਾਰ ਟੁੱਟ ਜਾਂਦੀ, ਕਦੇ ਕੁਛ ਹੋ ਜਾਂਦਾ, ਕਦੇ ਕੁਛ ਹੋ ਜਾਂਦਾ। ਵੈਸੇ ਨੈਟ ਪਲਾਜ਼ਾ ਨੰਬਰ ਇੱਕ 'ਤੇ ਵਾਈਫਾਈ ਆ, ਤੇ ਮੈਂ ਲਈ ਉਹ ਸਪੀਡ ਦੋ ਸੌ M B P S per second. ਹੁਣ ਦੇਖਦੇ ਕਿਆ ਸਿਸਟਮ। ਮੈਂ ਬਲੌਗ ਐਡੀਟਿੰਗ ਕਰਨਾ ਸੀ, ਵਾਈਫਾਈ ਬੰਦ ਪਿਆ, ਤਾਂ ਹੁਣ ਸੱਦੇ ਬਾਈ ਹੋਣੀ ਤੇ ਆਹ ਸੰਦ ਸਮਾਨ ਲੈ ਕੇ।
ਕਿਸਮਤ ਮਾੜੀ ਸਾਲੀ, ਵਾਈਫਾਈ ਤੋਂ ਬਿਨਾਂ ਨਾ ਐਦਾਂ ਲੱਗਦਾ ਜਿੱਦਾਂ ਸਰੀਰ ਤੁਹਾਨੂੰ ਕਿਆ ਸਹੇ, ਸਰੀਰ ਨੂੰ ਨਸ਼ਾ ਲੱਗ ਗਿਆ। ਇਹਦੇ ਬਿਨਾਂ ਤਾਂ ਕੋਈ ਚੰਗਾ ਨਹੀਂ ਲੱਗਦਾ, ਫੋਨ ਚਲਾਉਣ ਨੂੰ ਵੀ ਦਿਲ ਨਹੀਂ ਕਰਦਾ, ਕਿਉਂਕਿ ਫਾਈਵ ਜੀ ਸਪੀਡ ਆ। ਸੱਚੀ ਯਾਰ ਸਰੀਰ ਨੂੰ ਨਸ਼ਾ ਲਾ ਲਿਆ, ਇੰਨੀ ਤੋੜ ਨਸ਼ੇ ਨਾਲੋਂ ਵੀ ਗੰਦੀ ਤੋੜ ਆ ਵਾਈਫਾਈ ਦੀ। ਤੇ ਬਲੌਗ ਤਾਂ ਐਡੀਟਿੰਗ ਤੁਹਾਨੂੰ ਪਤਾ ਅੱਠ ਤੋਂ ਦਸ ਜੀ ਬੀ, ਪੰਦਰਾਂ ਜੀ ਬੀ ਦਾ ਇੱਕ ਬਲੌਗ ਹੋ ਜਾਂਦਾ ਹੈ, ਉਹਦੇ ਤੋਂ ਬਿਨਾਂ ਐਡੀਟਿੰਗ ਆਪਾਂ ਕਰ ਨਹੀਂ ਸਕਦੇ। ਤਾਂ ਹੁਣ ਦੇਖਦੇ ਹਾਂ, ਤਾਰ ਬਾਈ ਜੋੜਨ ਗਿਆ ਵਾ, ਤੇ ਕਰਦੇ ਬਲੌਗ ਐਡੀਟਿੰਗ, ਤੁਹਾਨੂੰ ਦਿਖਾਉਣਾ ਵੀ ਹੈ, ਕੱਲ੍ਹ ਨੂੰ ਅਪਲੋਡ ਵੀ ਕਰਨਾ।